ਧਨ ਨੇ ਇਤਨਾ ਅਯਾਸ਼ ਬਣਾ ਦਿੱਤਾ, ਧਨ ਨੇ ਇਤਨਾ ਆਲਸੀ ਬਣਾ ਦਿੱਤਾ, ਧਨ ਨੇ ਇਤਨਾ ਸੁਖਿਆਰਾ ਬਣਾ ਦਿੱਤਾ, ਧਨ ਨੇ ਈਸ਼ਵਰ ਤੋਂ ਮੁਨਕਰ ਕਰ ਦਿੱਤਾ। ਜੈਸੇ ਜੈਸੇ ਔਰ ਜਿਹੜੇ ਜਿਹੜੇ ਦੇਸ਼ ਤੇ ਜਿਹੜੀਆਂ ਜਿਹੜੀਆਂ ਕੌਮਾਂ ਬਹੁਤ ਸੁਖਿਆਰੀਆਂ ਹੋ ਗਈਆਂ, ਸੁੱਖ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ, ਰੱਬ ਤੋਂ ਤੋੜ ਕੇ ਰੱਖ ਦਿੱਤਾ। ਇਹ ਸਾ ਦੇਖਣ ਦੇ ਚ ਆਇਆ। ਦੋ ਹੀ ਕਸਵੱਟੀਆਂ ਨੇ, ਦੁੱਖ ਤੇ ਸੁੱਖ। ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ। ਲਗਾਤਾਰ ਦੁੱਖ, ਆਖਿਰ ਇਨਕਾਰੀ ਹੋ ਜਾਂਦਾ ਹੈ ਰੱਬ ਤੋਂ। ਦੁੱਖ ਉਸ ਨੂੰ ਹਿਲਾ ਕੇ ਰੱਖ ਦਿੰਦਾ ਔਰ ਅਨਰਥ ਕਰ ਬੈਠਦਾ ਹੈ। ਸੁੱਖ ਵੀ ਹਿਲਾ ਦਿੰਦਾ ਹੈ। ਨਾਮ ਜਪਣ ਵਾਲੇ ਦਾ ਦੂਸਰਾ ਲੱਛਣ ਪੂਰਨ ਪੁਰਖ ਦਾ, ਉਹਦੇ ਲਈ ਦੁੱਖ ਸੁੱਖ ਏਕ ਸਮਾਨ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਛੇਤੀ ਛੇਤੀ ਮੈਂ ਅਰਜ਼ ਕਰਾਂ, ਇਹ ਦੂਜਾ ਲੱਛਣ ਹੈ। ਦੁੱਖ ਬੇਚੈਨ ਕਰ ਰਿਹਾ ਹੈ, ਸੁੱਖ ਆਲਸੀ ਬਣਾ ਰਿਹਾ ਹੈ। ਇਹਦੇ ਲਈ ਦੁੱਖ ਸੁੱਖ ਇੱਕ ਸਮਾਨ ਨਹੀਂ ਹੈ। ਇਹਨੂੰ ਦੁੱਖ ਨੇ ਵੀ ਹਿਲਾ ਕੇ ਰੱਖ ਦਿੱਤਾ, ਸੁੱਖ ਨੇ ਵੀ ਹਿਲਾ ਕੇ ਰੱਖ ਦਿੱਤਾ। ਇੱਕੋ ਜਿਹਾ ਨਹੀਂ ਹੈ। ਜਿਤਨੇ ਸੌਖੇ ਢੰਗ ਨਾਲ ਮੈਂ ਕਹਿੰਦਾ ਪਿਆ, ਖੇਡ ਇਤਨੀ ਸੌਖੀ ਨਹੀਂ ਹੈ। ਪਰ ਨਾਮ ਜਪਦਿਆਂ ਜਪਦਿਆਂ ਮਨ ਦੀ ਹਾਲਤ ਇਹ ਬਣ ਜਾਂਦੀ ਹੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਉਹਦੇ ਲਈ ਦੁੱਖ ਸੁੱਖ ਇੱਕ ਸਮਾਨ ਹੋ ਜਾਂਦਾ ਹੈ। ਉਹਨੂੰ ਪਤਾ ਚੱਲ ਜਾਂਦਾ ਹੈ ਸੰਸਾਰ ਦੋ ਰੰਗੀ ਹੈ, ਦਿਨ ਵੀ ਹੈ, ਰਾਤ ਵੀ ਹੈ, ਜਨਮ ਵੀ ਹੈ, ਮਰਨ ਵੀ ਹੈ, ਜਵਾਨੀ ਵੀ ਹੈ, ਬੁਢੇਪਾ ਵੀ ਹੈ, ਹਾਸਾ ਵੀ ਹੈ, ਰੋਣਾ ਵੀ ਹੈ, ਫੁੱਲ ਵੀ ਖਿੜਦੇ ਨੇ ਪਰ ਮੁਰਝਾਉਂਦੇ ਵੀ ਨੇ। ਉਹਨੂੰ ਇਸ ਦਾ ਪਤਾ ਹੈ ਸੰਸਾਰ ਦੋ ਰੰਗੀ ਹੈ, ਇੱਕ ਰੰਗੀ ਨਹੀਂ ਹੈ। ਹਾਸੇ ਵੀ ਨੇ, ਰੋਣੇ ਵੀ ਨੇ, ਨਫਾ ਵੀ ਹੈ, ਨੁਕਸਾਨ ਵੀ ਹੈ, ਇੱਜ਼ਤ ਵੀ ਹੈ, ਬੇਇੱਜ਼ਤੀ ਵੀ ਹੈ, ਜਨਮ ਵੀ ਹੈ, ਮਰਨ ਵੀ ਹੈ। ਭਗਤ ਨੂੰ ਇਹ ਦੋਵੇਂ ਰੂਪ ਕਬੂਲ ਨੇ, ਜਨਮ ਵੀ ਕਬੂਲ, ਮਰਨ ਵੀ ਕਬੂਲ, ਜਵਾਨੀ ਵੀ ਕਬੂਲ, ਬੁਢੇਪਾ ਵੀ ਕਬੂਲ, ਸੁੱਖ ਵੀ ਕਬੂਲ, ਦੁੱਖ ਵੀ ਕਬੂਲ, ਇੱਜ਼ਤ ਵੀ ਕਬੂਲ, ਬੇਇੱਜ਼ਤੀ ਵੀ ਕਬੂਲ। ਜੋ ਹੋ ਗਿਆ ਠੀਕ ਠੀਕ ਠੀਕ। ਪਰ ਸੰਸਾਰੀ ਨੂੰ ਇਹ ਦੋਵੇਂ ਕਬੂਲ ਨਹੀਂ, ਇੱਕ ਕਬੂਲ ਹੈ। ਮੈਂ ਇਸ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਦੇਖਦਾ, ਇਹ ਵੀ ਦੋ ਤਰ੍ਹਾਂ ਦੇ ਨੇ। ਪਹਿਲੇ ਭਗਤ ਕਬੀਰ, ਉਹ ਕਹਿੰਦੇ ਨੇ, ਹੇ ਪ੍ਰਭੂ, ਕਮ ਸੇ ਕਮ ਮੈਂ ਤੇਰੇ ਕੋਲ ਸੁੱਖ ਨਹੀਂ ਮੰਗਦਾ। ਗੱਲ ਖਤਮ। ਆਪਾਂ ਨਹੀਂ ਮੰਗਦੇ। ਹੁਣ ਕਿਹੜਾ ਬੰਦਾ ਜਿਹੜਾ ਸੁੱਖਾਂ ਦੀ ਲਾਲਸਾ ਨਹੀਂ ਰੱਖਦਾ ਔਰ ਮੰਦਰ, ਮਸਜਿਦ, ਗੁਰਦੁਆਰੇ ਜਾਣ ਦਾ ਮਤਲਬ ਇਹ ਨਾ ਹੋਵੇ। ਕਬੀਰ ਕਹਿੰਦੇ ਨੇ, ਪ੍ਰਭੂ, ਮੈਂ ਤੇਰੀ ਆਰਾਧਨਾ ਕਰਦਾ ਸੁੱਖ ਲਈ ਨਹੀਂ, ਮੈਨੂੰ ਸੁੱਖ ਨਹੀਂ ਚਾਹੀਦਾ। ਕਿਉਂ? ਤੈਨੂੰ ਸੁੱਖ ਕਿਉਂ ਨਹੀਂ ਚਾਹੀਦਾ? ਤੂੰ ਪੰਕਤੀਆਂ ਧਿਆਨ ਨਾਲ ਸੁਣਨਾ। ਸੁਖ ਮੰਗਤ ਦੁਖ ਆਗਲ ਆਵੇ, ਸੋ ਸੁਖ ਹਮੂ ਨਾ ਮੰਗਿਆ ਭਾਵੇ। ਕਿਉਂਕਿ ਹਰ ਸੁੱਖ ਦੇ ਪਿੱਛੇ ਦੁੱਖ ਹੁੰਦਾ ਹੈ, ਤੇ ਜੇ ਮੈਂ ਸੁੱਖ ਮੰਗ ਲਿਆ ਤਾਂ ਦੁੱਖ ਵੀ ਆ ਜਾਏਗਾ। ਜੇ ਮੈਂ ਜਨਮ ਮੰਗ ਲਿਆ ਤਾਂ ਮਰਨ ਵੀ ਆਵੇਗਾ। ਜੇ ਮੈਂ ਜਵਾਨੀ ਮੰਗ ਲਈ ਤਾਂ ਬੁਢੇਪਾ ਵੀ ਆਵੇਗਾ। ਜੇ ਮੈਂ ਸੁੱਖ ਮੰਗ ਲਿਆ ਤਾਂ ਦੁੱਖ ਵੀ ਆਵੇਗਾ। ਆਪਾਂ ਮੰਗਦੇ ਹੀ ਨਹੀਂ, ਨਹੀਂ ਚਾਹੀਦਾ। ਬੜੀ ਹਿੰਮਤ ਦੀ ਗੱਲ ਹੈ, ਬੜੇ ਸੂਝ ਸਮਝ ਦੀ ਗੱਲ ਹੈ।